ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ ਖਾਲਸਾ ਮੱਲੇ ਵਾਲਾ। ਇੱਕ ਸਾਂਝੀ ਗੱਲ, ਅਸੀਂ ਰਸਤੇ ਤੋਂ ਆ ਰਹੇ ਸੀ ਫਰੀਦਕੋਟ ਤੋਂ, ਤਾਂ ਸਾਡੀ ਨਿਗਾਹ ਵੱਜੀ ਇੱਕ ਦਰਖਤ ਤੇ। ਇਹ ਬਿਲਕੁਲ ਮੇਨ ਰੋਡ ਤੇ, ਮੇਨ ਰੋਡ ਆ ਜੀ, ਤੇ ਇਸ ਰੋਡ ਤੇ ਦੇਖੋ ਚਾਰੇ ਪਾਸੇ ਤੁਹਾਨੂੰ ਦਿਖਾ ਦਈਏ ਪਹਿਲਾਂ ਵੀ ਹਰੇ ਭਰੇ ਨਿਖਲ ਗੁੱਜਰ ਜੀ ਦਰਖਤ ਨੇ ਹਰੇ ਭਰੇ। ਪਰ ਬੜੀ ਸ਼ਰਮ ਦੀ ਗੱਲ ਆ, ਮੈਂ ਜਿਹੜਾ ਪੋਸਟ ਦੇ ਉੱਪਰ ਲਿਖਿਆ ਨਾ ਲਾਈਵ ਤੇ ਵੀ ਇਸ ਦਾ ਕਾਤਲ ਕੌਣ ਹੈ, ਤੇ ਮੈਂ ਤੁਹਾਨੂੰ ਸੱਚ ਦੱਸਣਾ ਚਾਹੁੰਦਾ ਕਿ ਇਸ ਰੁੱਖ ਦੇ ਕਾਤਲ ਆਪਾਂ ਸਾਰੇ ਜਾਣੇ। ਇਹ ਜਿਹੜਾ ਹਰਾ ਭਰਾ ਰੁੱਖ ਨੂੰ ਅਸੀਂ ਆ ਦੇਖੋ ਇੱਕ ਲੱਕੜ ਰੂਪੀ ਚੀਜ਼ ਬਣਾਤਾ, ਸੁੱਕੀ ਲੱਕੜ। ਆਹ ਦੇਖੋ ਪਰਮਿੰਦਰ Singh ਦਿਖਾ ਰਿਹਾ ਤੁਹਾਨੂੰ, ਜਮਾ ਇਹ ਮੁਸ਼ਕ ਵੀ ਮਾਰਦਾ ਇਹਦੇ ਵਿੱਚੋਂ, ਇਹ ਬੁਰਾ ਹਾਲ ਆ। ਤੇ ਮੈਂ ਇੱਕ ਗੱਲ ਹੁਣ ਤੁਹਾਡੇ ਨਾਲ ਲਾਈਵ ਹੋ ਕੇ ਇਸ ਕਰਕੇ ਸਾਂਝੀ ਕਰ ਰਿਹਾ ਵੀ ਇਹ ਬਿਲਕੁਲ ਦਰਖਤ ਆ ਜਿਹੜਾ ਸੁੱਕ ਚੁੱਕਿਆ, ਇਹ ਜਿਹੜਾ ਦਰਖਤ ਆ ਇਹ ਬਿਲਕੁਲ ਸੁੱਕ ਚੁੱਕਿਆ ਵਾ। ਤੇ ਦੇਖੋ ਮੁੜ ਕੇ ਲੋਕ ਕਹਿੰਦੇ ਨੇ ਕਿ ਜਿਹੜੇ ਖਾਲਸੇ ਨੇ ਇਹ ਇਹਨਾਂ ਚੀਜ਼ਾਂ ਨੂੰ ਮੰਨਦੇ ਨਹੀਂ ਜਾਂ ਕੁਛ ਹੋਰ ਨਹੀਂ। ਇੱਥੇ ਖਾਲਸੇ ਨੂੰ ਇੱਕ ਪਾਸੇ ਰੱਖ ਕੇ ਇਨਸਾਨੀਅਤ ਤੌਰ ਤੇ ਆਪਾਂ ਜਿਹੜੀ ਸੋਚ ਆ ਉਹ ਮਨਾਓ ਕਿ ਇਸ ਤਰ੍ਹਾਂ ਦਾ ਕਾਰਜ ਕਰਨ ਦੇ ਨਾਲ, ਇੱਥੇ ਤੇਲ ਪਾਉਣ ਦੇ ਨਾਲ ਜਾਂ ਇੱਥੇ ਲਾਲ ਕੱਪੜਾ ਬੰਨਣ ਦੇ ਨਾਲ, ਤੇ ਜਾਂ ਦਰਖਤ ਦੇ ਕੋਲੇ ਆ ਜੋ ਬਿੰਦੀਆਂ ਨੇ, ਆ ਸੁਰਖੀ ਆ, ਨਾਰੀਅਲ ਆ, ਪਤਾ ਨਹੀਂ ਕੀ ਕੁਛ ਇੱਥੇ ਰੱਖਿਆ ਗਿਆ ਵਾ ਨਵਾਂ ਲੈ ਕੇ ਦੁਕਾਨਾਂ ਤੋਂ। ਇਹ ਅੱਗੇ ਵੀ ਅਸੀਂ ਇੱਕ ਲਾਈਵ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ ਕਿ ਇਹਦੇ ਨਾਲ ਕੀ ਸਾਨੂੰ ਕੋਈ ਖੁਸ਼ੀ ਮਿਲ ਸਕਦੀ ਹੈ। ਜੇ ਖੁਸ਼ੀ ਮਿਲ ਸਕਦੀ ਆ ਤਾਂ ਇਸ ਤਰ੍ਹਾਂ ਦਾ ਦਰਖਤ ਹਰਿਆ ਭਰਿਆ ਹੋਣਾ ਚਾਹੀਦਾ ਜਿਹਦੇ ਤੋਂ ਸਾਨੂੰ ਆਕਸੀਜਨ ਮਿਲ ਸਕੇ। ਸੋ ਮੈਂ ਤੁਹਾਨੂੰ ਹੁਣ ਦਿਖਾਉਣਾ ਕਿ ਇਹਦੀ ਇੱਕ ਕੱਲੀ ਕੱਲੀ ਟਾਹਣੀ ਤੇ ਕੱਲੇ ਕੱਲੇ ਥਾਂ ਤੇ ਆ ਦੇਖੋ ਸਾਰਾ ਕੁਛ ਪੰਡਾਂ ਬੰਨੀਆਂ ਹੋਈਆਂ ਨੇ। ਇਹਦੇ ਨਾਲ ਕੀ ਹੋਇਆ ਕਿ ਇਹ ਦਰਖਤ ਆ ਜਿਹੜਾ ਇਹਨੂੰ ਪਾਣੀ ਚਾਹੀਦਾ ਸੀ ਆ ਤੁਹਾਡੇ ਹੱਥ ਲਾਉਣ ਦੇ ਨਾਲ, ਇਹ ਇੰਨੀ ਮੈਂ ਪਰਮਿੰਦਰ ਨੂੰ ਕਹੂੰਗਾ ਪਿੱਛੇ ਜਾ ਕੇ ਦਿਖਾਵੇ, ਆ ਇੰਨੀ ਕੁ ਜਗ੍ਹਾ ਜਿਹੜੀ ਇਹ ਉਹਨਾਂ ਨੇ ਬਾਗੜਾ ਮਾਰ ਕੇ ਛੋਟੀ ਛੋਟੀ ਕੰਧ ਕਰਤੀ 4 ਇੰਚੀ ਇੱਥੇ, ਤੇ ਇਹਨੂੰ ਐਨ ਵਧੀਆ ਬਣਾਤਾ ਵੀ ਇਹਦੇ ਕੋਲੇ ਜਿਹੜਾ ਨੇੜੇ ਤੇੜੇ ਉਹ ਸਾਫ਼ ਸੋਹਣਾ ਲੱਗੇ। ਪਰ ਇਹਦੇ ਨਾਲ ਨਾ ਤਾਂ ਇਹਨੂੰ ਪਾਣੀ ਪੈਂਦਾ ਰਿਹਾ, ਜੇ ਮੀਂਹ ਦੇ ਨਾਲ ਵੀ ਪਾਣੀ ਆਉਂਦਾ ਸੀ ਉਹ ਨਹੀਂ ਪੈਂਦਾ, ਤੇ ਇਹਨੂੰ ਤੇਲ ਪਾ ਕੇ ਆ ਕੱਪੜੇ ਬੰਨ ਬੰਨ ਕੇ ਇਹਦਾ ਗਲ ਹੀ ਘੁੱਟਤਾ। ਤੁਹਾਨੂੰ ਸੱਚ ਦੱਸਦੇ ਆ, ਇੱਕ ਹਰਾ ਭਰਾ ਇਹ ਜੰਡ ਦੇ ਦਰਖਤ ਆ, ਇਹ ਬਹੁਤ ਘੱਟ ਮਿਲਦੇ ਨੇ। ਇਹ ਪਤਾ ਨਹੀਂ ਕਿਹਨੇ ਰੀਤ ਚਲਾਤੀ ਸੀ ਕਿ ਜਿਹੜੇ ਜੰਡ ਦੇ ਦਰਖਤ ਨੂੰ ਲਾਲ ਕੱਪੜਾ ਬੰਨਾਂਗੇ ਸਾਨੂੰ ਕੋਈ ਖੁਸ਼ੀ ਮਿਲੂਗੀ ਜਾਂ ਸਾਡਾ ਕੋਈ ਕਾਰਜ ਸਵਾਰਿਆ ਜਾਊਗਾ। ਮੈਂ ਇੱਕ ਖਾਲਸੇ ਦੇ ਤੌਰ ਤੇ ਨਹੀਂ, ਇੱਕ ਇਨਸਾਨੀਅਤ ਤੌਰ ਤੇ ਕਹਿੰਦੇ ਕਿ ਜੇ ਇਸ ਦਰਖਤ ਦਾ ਕਤਲ ਹੋਇਆ, ਅੱਜ ਇਹਦਾ ਕਤਲ ਹੋਇਆ ਵਿਆ ਇਹ, ਤਾਂ ਇਹਦੇ ਦੋਸ਼ੀ ਅਸੀਂ ਆ। ਜਿਹੜੇ ਵੀ ਵੀਰ ਇੱਥੇ ਆਉਂਦੇ ਹੋਣਗੇ ਜਾਂ ਇਹ ਜਿਹੜਾ ਕਾਰਜ ਕਰਕੇ ਜਾਂਦੇ ਹੋਣਗੇ, ਮੈਂ ਉਹਨਾਂ ਨੂੰ ਦਿਲੋਂ ਕਹਿੰਦਾ ਕਿ ਇਸ ਦੇ ਕਾਤਲ ਤੁਸੀਂ ਹੋ। ਜਿੰਨੇ ਮੇਰੇ ਵੀਰ ਆ ਉਹ ਸੱਚ ਦੱਸਿਓ ਕਿ ਆਹ ਕਾਰਜ ਕਰਨ ਦੇ ਨਾਲ ਸਾਨੂੰ ਕੋਈ ਖੁਸ਼ੀ ਮਿਲ ਜੂਗੀ। ਦੇਖੋ ਨੂੜਿਆ ਪਿਆ ਵਾ, ਇਹ ਦਰਖਤ ਨੂੜਿਆ ਪਿਆ ਇੱਥੇ ਪੂਰਾ। ਇਹਦਾ ਜੇ ਦੇਖ ਲਈਏ ਬਈ ਵਾਕਈ ਅਸੀਂ ਇਹਦਾ ਗਲ ਘੁੱਟ ਕੇ ਇਹਦੀ ਹੱਤਿਆ ਕੀਤੀ ਆ ਦਰਖਤ ਦੀ। ਜਿਸ ਦਰਖਤ ਤੋਂ ਸਾਨੂੰ ਆਕਸੀਜਨ ਮਿਲਣਾ ਸੀ ਜਾਂ ਜਿਸ ਦਰਖਤ ਤੋਂ ਸਾਨੂੰ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਆਕਸੀਜਨ ਮਿਲਣਾ ਸੀ, ਤਾਂ ਉਹ ਇਹ ਦਰਖਤ ਦੇ ਸਾਡੀ ਲਾਪਰਵਾਹੀ ਦੇ ਕਾਰਨ ਇਹ ਕਾਰਜ ਹੋਇਆ। ਪਿਛਲੀ ਵਾਰ ਅਸੀਂ ਜੀਰੇ ਤੋਂ ਆ ਰਹੇ ਸੀ, ਉੱਥੇ ਵੀ ਇੱਕ ਬਹੁਤ ਵੱਡਾ ਜਿਹੜਾ ਉਹ ਤਾਂ ਬੇਰੀਆਂ ਤੇ ਬੰਨੀ ਗਏ ਸੀ। ਘੱਟ ਤੋਂ ਘੱਟ ਉੱਥੇ ਜੇ ਇਹੋ ਜਿਹਾ ਕੱਪੜਾ ਹੱਦੋਂ ਵੱਧ ਆ ਲਾਲ ਕੱਪੜਾ ਵੀ ਆਪਾਂ ਦੁਕਾਨ ਤੋਂ ਲੈਂਦੇ ਆ, ਕਦੇ ਕਿਸੇ ਤੋਂ ਪੁੱਛ ਲਿਆ ਕਰੋ। ਆਹ ਦੇਖੋ, ਇਹ ਬਿਲਕੁਲ ਕੋਈ ਨਵਾਂ ਹੀ ਲੈ ਕੇ ਦੇ ਕੇ ਗਿਆ ਕੰਪਨੀ ਦਾ, ਹਨੂਮਾਨ ਕੰਪਨੀ ਦਾ ਕੱਪੜਾ ਇਹ ਕੋਈ ਦੇ ਕੇ ਗਿਆ ਇੱਥੇ। ਜੇ ਇਹੋ ਜਿਹਾ ਕੱਪੜਾ ਲੈ ਕੇ ਆਪਾਂ ਸਕੂਲਾਂ ਦੇ ਵਿੱਚ ਦੇ ਦਿਆ ਕਰੀਏ ਵੀ ਆਹ ਭਾਈ ਜਿਹੜਾ ਕੱਪੜਾ ਵਾ ਆਪਾਂ ਕਿਤੇ ਦੇਣਾ ਵਾ, ਇਹਦੇ ਵਿੱਚੋਂ ਕਿੰਨਾ ਹੀ ਲਾਲ ਕੱਪੜਾ ਨਿਕਲਿਆ ਹੋਣਾ, ਉਹਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿਸੇ ਨੂੰ ਦੇ ਕੇ ਕਿਸੇ ਦੀ ਮਦਦ ਕੀਤੀ। ਇਹ ਨਹੀਂ ਕਹਿ ਰਿਹਾ ਕਿ ਮੈਂ ਇਨਸਾਨੀਅਤ ਦੀ ਸੇਵਾ ਕਰਦਾ, ਮੇਰੀ ਟੀਮ ਇਨਸਾਨੀਅਤ ਦੀ ਸੇਵਾ ਕਰਦੀ ਆ, ਅਸੀਂ ਤਾਂ ਕਹਿੰਦੇ ਹਾਂ, ਕਿਉਂਕਿ ਮੁੜ ਕੇ ਲੋਕ ਸਟੰਟ ਵੀ ਸਮਝ ਲੈਂਦੇ ਨੇ ਕਿ ਇਹ ਤਾਂ ਜੀ ਇਹਨਾਂ ਦੇ ਵਿਊ ਲੈਣ ਦੇ ਮਾਰੇ ਸਟੰਟ ਆ। ਇਹ ਜ਼ਰੂਰ ਤੁਸੀਂ ਦੱਸਿਓ ਕਿ ਇਸ ਦਰਖਤ ਦੇ ਅਸੀਂ ਕਾਤਲ ਹੈ, ਅਸੀਂ ਸਾਰੇ ਜਾਣੇ ਇਸ ਦਰਖਤ ਦੇ ਕਾਤਲ ਆ ਜਿਨ੍ਹਾਂ ਨੇ ਆਪਦੀ ਖਾਤਰ ਆ ਖੰਭਣੀਆਂ ਬੰਨ ਬੰਨ ਇਸ ਦਰਖਤ ਦਾ ਗਲ ਘੁੱਟਿਆ। ਸੋ ਮੈਂ ਕੋਸ਼ਿਸ਼ ਕਰਦਾ ਹਾਂ ਕਿ ਅਸੀਂ ਸਾਡੀ ਟੀਮ ਦੇ ਨਾਲ ਰਲ ਕੇ ਵੀ ਇਹਨੂੰ ਥੋੜਾ ਜਿਹਾ ਯਾਦ ਕਰ ਦਈਏ। ਕਾਪੀ ਪੈਨ ਮੁੰਡਿਆਂ ਨੇ ਰੱਖ ਲਿਆ ਕਿ ਉਸ ਕਾਪੀ ਪੈਨ ਤੇ ਲਿਖ ਕੇ ਅਸੀਂ ਇੱਥੇ ਲਾ ਦਈਏ ਵੀ ਭਾਈ ਆਪਾਂ ਇਹਨਾਂ ਨੂੰ ਪਾਣੀ ਦੇਣਾ, ਨਾ ਕਿ ਤੇਲ। ਜੇ ਪਾਣੀ ਦੇਵਾਂਗੇ ਤਾਂ ਇਸ ਦਰਖਤ ਦੇ ਵਿੱਚੋਂ ਆਕਸੀਜਨ ਸਾਨੂੰ ਮਿਲੂਗੀ ਤੇ ਉਹਦੇ ਨਾਲ ਜਿਹੜਾ ਸਾਡਾ ਜੀਵਨ ਆ, ਕਿਉਂਕਿ ਬਾਹਰਲੀਆਂ ਕੰਟਰੀਆਂ ਦੇ ਵਿੱਚ ਦੇਖਿਓ ਜਿੱਥੇ ਦਰਖਤ ਹੈ ਨਹੀਂ ਉਹਨਾਂ ਦਾ ਕੀ ਹਾਲ ਆ। ਸੋ ਇਹਨੂੰ ਆਪਾਂ ਆਜ਼ਾਦ ਕਰਾਉਣਾ ਦਰਖਤ ਨੂੰ, ਪਰ ਦਰਖਤ ਦੀ ਹੋ ਤਾਂ ਮੌਤ ਗਈ ਆ ਜੀ, ਦਰਖਤ ਦੀ ਹੋ ਤਾਂ ਮੌਤ ਗਈ ਆ। ਪਰ ਆਪਾਂ ਕੋਸ਼ਿਸ਼ ਕਰਦੇ ਆ ਕਿ ਇਹਨੂੰ ਕਰਕੇ ਇੱਥੇ ਇੱਕ ਪਰਚੀ ਤੇ ਲਿਖ ਜਾਈਏ ਵੀ ਇਸ ਦਰਖਤ ਦੇ ਜਿਹੜੇ ਕਾਤਲੋਂ ਤੁਸੀਂ ਆ, ਪਰ ਇਹਦਾ ਹੋਣਾ ਜਿਹੜਾ ਚਾਹੇ ਆਪਾਂ ਲੱਖ ਕਹਿ ਦਈਏ ਵੀ ਹੁਣ ਆਪਾਂ ਲਾਹ ਕੇ ਇਹਦੀ ਜਾਨ ਬਚਾ ਦਾਂਗੇ, ਪਰ ਨਹੀਂ, ਇਹਦੀ ਜਾਨ ਬਚਾ ਨਹੀਂ ਸਕਦੇ ਆਪਾਂ। ਤੇ ਬਹੁਤ ਵੱਡੀ ਗਲਤੀ ਕੀਤੀ ਆ ਇਨਸਾਨਾਂ ਨੇ ਜਿਹੜਾ ਇਹ ਕਾਰਜ ਕੀਤਾ। ਇੱਥੇ ਆ ਲਾਲ ਕੱਪੜੇ ਦਾ ਪਤਾ ਨਹੀਂ ਕਿਹਨੇ ਕਿਹੜਾ ਵਹਿਮ ਬਾਤ ਆ। ਦੇਖੋ ਕਿੰਨੀਆਂ ਖੰਭਣੀਆਂ, ਉਹ ਖੰਭਣੀ ਰੂਪੀ ਜਿਹੜਾ ਕਾਰਜ ਆ ਤੇ ਉਹ ਸਾਰਾ ਕੀਤਾ ਹੋਇਆ। ਤੇ ਕਰਮਾ ਲੱਖਾ ਸਾਡਾ ਵੀਰ Singh ਸਾਹਿਬ ਜੁੜੇ ਹੋਏ ਨੇ, ਮਾਣੋਕਿਆ ਵਾਲੇ ਨਰਿੰਦਰ Singh, ਨਖਲ ਗੁੱਜਰ, ਮਨਜੀਤ Singh, ਤੇ ਸਾਰਿਆਂ ਦਾ ਧੰਨਵਾਦ ਵੀਰ। ਇਹ ਦੇਖੋ ਵੀ ਕਿੱਡੀ ਵੱਡੀ ਗਲਤੀ ਹੈ ਸਾਡੀ, ਦੇਖੋ ਚਾਰ ਦੀਵਾਰੀ ਕਰਕੇ ਇੱਥੇ ਇਹ ਦਰਖਤ ਦਾ ਜਿਹੜਾ ਕਾਰਜ ਆ। ਆਹ ਦੇਖੋ ਐਂ ਪਿਆ ਰਹਿਣਾ ਮੁੜ ਕੇ, ਆਹ ਦੇਖੋ ਐਂ ਇਹ ਸਮਾਨ ਪਿਆ। ਦਵਿੰਦਰ Singh ਡੱਲਾ, ਹਾਂ ਧੰਨਵਾਦ ਡੱਲਾ ਸਾਹਿਬ। ਆਹ ਦੇਖੋ ਹਰ ਇੱਕ ਚੀਜ਼ ਡੱਬਾ ਪੈਕ ਆਈ ਪਈ ਆ, ਜਾਂ ਤਾਂ ਹੋਵੇ ਵੀ ਇਹ ਚੀਜ਼ ਨੂੰ ਸਾਂਭ ਕੇ ਕੋਈ ਹੋਵੇ। ਆ ਦੇਖੋ ਇਧਰਲੇ ਪਾਸੇ ਇਹ ਚੀਜ਼ਾਂ ਦੀਆਂ ਗਠੜੀਆਂ ਬੰਨ ਬੰਨ ਕੇ ਲਾਤੀਆਂ ਗਠੜੀਆਂ ਵਾ। ਦੇਖੋ ਵਾਕਈ ਹੀ ਮਨ ਨੂੰ ਠੇਸ ਪਹੁੰਚਦੀ ਆ ਕਿ ਯਾਰ ਅਸੀਂ ਕਾਤਲ ਆ ਇਸ ਦਰਖਤ ਦੇ, ਅਸੀਂ ਕਤਲ ਕੀਤਾ ਇਸ ਦਰਖਤ ਦਾ। ਤੇ ਕੋਈ ਨੇੜੇ ਤੇੜੇ ਦਾ ਚਾਹੇ ਲਾਈਵ ਵੀ ਸੁਣਦਾ ਹੋਵੇ, ਦੇਖਦਾ ਹੋਵੇ ਇਧਰਲਾ ਵੀਰ ਸਰਬਜੀਤ ਧਾਲੀਵਾਲ ਵੀਰੇ, ਧੰਨਵਾਦ ਧਾਲੀਵਾਲ ਸਾਹਿਬ।
ਤੇ ਸਾਡਾ ਇੰਦਰ ਢੋਲਣ ਵਾਲਾ ਵੀ ਦੇਖਣ ਲੱਗ ਗਿਆ। ਇੰਦਰ ਵੀਰੇ, ਰਸਤੇ ਦੇ ਉੱਪਰ ਇੱਕ ਦਰਖਤ ਦਾ ਕਤਲ ਕੀਤਾ, ਅਸੀਂ ਆਪਦੀਆਂ ਅੱਖਾਂ ਨਾਲ ਦੇਖ ਰਹੇ ਹਾਂ, ਤੇ ਕਤਲ ਸਾਡੀਆਂ ਭਾਵਨਾ ਨੇ ਕਰਤਾ, ਸਾਡੀ ਸਰਧਾ ਨੇ ਕਰਤਾ। ਆ ਜਿਹੜਾ ਕਤਲ ਹੈ ਸਾਡੀ ਸਰਧਾ ਨੇ ਇੱਕ ਰੁੱਖ ਦਾ, ਜਿਹੜੇ ਸਾਡੇ ਬੱਚੇ ਆ, ਆਉਣ ਵਾਲੀ ਪੀੜ੍ਹੀ ਆ, ਤੇ ਉਹਨਾਂ ਦਾ ਕਰਤਾ। ਸਾਡਾ ਡਾਕਟਰ ਭੋਲਾ Singh ਮੀਤ ਵੀ। ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਜੀ। ਤੇ ਹਰਪ੍ਰੀਤ Singh ਸਾਡਾ ਵੀਰ, ਸਤਿ ਸ੍ਰੀ ਅਕਾਲ ਜੀ। ਅਰਸ ਗਿੱਲ, ਤੇ ਬਹੁਤ ਬਹੁਤ ਧੰਨਵਾਦ ਜੀ। ਤੇ ਰਣਜੋਤ Singh, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਣਜੋਤ ਵੀਰੇ, ਹਾਂ ਰਣਜੋਤ ਵੀਰੇ, ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਹ ਇਧਰੋਂ ਇਹ ਕਿੱਥੇ ਕਿਹੜਾ ਰੋਡ ਪੈਂਦਾ ਮੁੰਡੇ? ਇਹ ਨਿਹਾਲ Singh ਵਾਲਾ ਰੋਡ ਆ ਜੀ। ਇਹ ਜਾਂਦੇ ਦੇ ਮਨ ਦੇ ਵਿੱਚ ਇੱਕ ਗੱਲ ਆਈ ਸੀ। ਬਿਲਕੁਲ ਇੰਦਰ ਵੀਰੇ, ਵਾਕਈ ਮੂਰਖਤਾ। ਹਰਪ੍ਰੀਤ Singh ਜੀ ਸਤਿ ਸ੍ਰੀ ਅਕਾਲ। ਪ੍ਰਿੰਸ Singh ਸਾਡਾ ਵੀਰ, ਕਿਉਂਕਿ ਮੁੜ ਕੇ ਨਾ ਲੋਕ ਇੰਦਰ ਵੀਰੇ ਐਂ ਸੋਚ ਲੈਂਦੇ ਆ, ਰਾਜਵੀਰ ਕੁਮਾਰ ਜੀ, ਪ੍ਰਿੰਸ Singh ਜੀ ਵੀ ਪਤਾ ਨਹੀਂ ਦਾ ਵਿਊ ਲੈਣ ਜਾ। ਦੇਖੋ ਬਿਲਕੁਲ ਨਵਾਂ ਕੱਪੜੇ ਦਾ ਬਾਹਰ ਕੱਢ ਲਿਓ ਮੁੰਡੇ, ਜਿਹੜਾ ਨਵਾਂ ਕੱਪੜਾ ਉਹ ਕੱਢ ਲਿਆ। ਦੇਖੋ ਜੀ, ਆਹ ਨਵਾਂ ਕੱਪੜਾ ਵਿੱਚੋਂ ਆ ਰਿਹਾ ਸਾਰਾ। ਆਹ ਦੇਖੋ ਉਧਰ ਢੇਰ ਲਾਤਾ ਪਰਮਿੰਦਰ Singh ਨੇ, ਕੁਲਜੀਤ Singh ਸੋਢੀ ਆਪਣੇ ਨਾਲ, ਹਰਜੀਤ ਧਾਲੀਵਾਲ ਤੇ ਰਾਜ ਮੇਰਾ ਵੀਰ ਰਾਤ ਵੀ ਜੁੜਿਆ, ਜਸਵੀਰ Singh ਤੇ ਸਨੀ ਸਲਾਹ। ਇਹ ਨਿਹਾਲ Singh ਵਾਲੇ ਰੋਡ ਤੇ ਆ ਦੇਖੋ ਬਿਲਕੁਲ ਨਵੇਂ ਕੱਪੜੇ, ਆ ਦੇਖੋ ਢੇਰ ਲੱਗ ਗਿਆ ਕੱਪੜਿਆਂ ਦਾ। ਇਹ ਕਿਹੜੀ ਸਾਡੀ ਭਾਵਨਾ ਜਾਂ ਕਿਹੜੀ ਸਾਡੀ ਸਰਧਾ ਕਿ ਜਿਹੜਾ ਆਹ ਕੁਛ ਆਪਾਂ ਕਰਕੇ ਇੱਕ ਦਰਖਤ ਦਾ ਕਤਲ ਕਰਤਾ। ਹਰਜਿੰਦਰ Singh ਗਿੱਲ, ਗਗਨਪ੍ਰੀਤ Singh ਖਾਲਸਾ, thank you ਵੀਰੋ। ਖਾਲਸਿਆਂ ਨੂੰ ਮੁੜ ਕੇ ਕਹਿੰਦੇ ਆ ਲੋਕ ਵੀ ਇਹ ਖਾਲਸੇ ਜਾਣ ਕੇ ਇਹੋ ਜਿਹਾ ਕੁਛ ਕਰਦੇ ਆ, ਪਰ ਸੱਚ ਤੁਹਾਨੂੰ ਮੈਂ ਦੱਸਦਾ ਜੀ, ਇਸ ਦਰਖਤ ਦਾ ਕਤਲ ਕਰਨ ਵਾਲੀ ਇਨਸਾਨੀਅਤ ਇੱਥੇ ਵਾਕਈ ਅਸੀਂ ਮੂਰਖਤਾ ਦੀ ਨਿਸ਼ਾਨੀ ਦੱਸੀ ਹੋਈ ਆ, ਜਿਹੜੇ ਆ ਖੰਭਣੀਆਂ ਬੰਨ੍ਹ ਬੰਨ੍ਹ ਕੇ ਜਾਂ ਪਤਾ ਨਹੀਂ ਕੀ ਗੱਲ ਆ, ਕਿਉਂ ਲੋਕਾਂ ਨੂੰ ਅੱਜ ਦੀ 21ਵੀਂ ਸਦੀ ਦੇ ਵਿੱਚ ਵੀ ਇਹ ਜਿਹੜਾ ਸਮਝ ਆਊਗੀ, ਸਮਝੋਂ ਬਾਹਰ ਹੈ ਗੱਲਾਂ।